ਅੱਜ ਆਪਾਂ ਦੇਖ ਰਹੇ ਹਾਂ treasure N F T ਦੀ ਆਈਡੀ ਕਿਵੇਂ ਬਣਾਈਏ। ਸਭ ਤੋਂ ਪਹਿਲਾਂ ਜਿਹੜਾ ਲਿੰਕ ਤੁਹਾਡੇ ਅਪਲਾਈਨ ਨੇ ਤੁਹਾਨੂੰ ਭੇਜਿਆ ਹੈ, ਉਸ ਨੂੰ ਤੁਸੀਂ ਖੋਲੋਗੇ। ਇਹ ਦੇਖੋ, ਇਹ ਆਪਾਂ ਲਿੰਕ ਖੋਲ੍ਹਿਆ। ਇੱਥੇ ਆਪਾਂ ਨਾਮ ਭਰਾਂਗੇ, ਜਿਵੇਂ ਆਪਾਂ ਦੇਖੋ ਸੁਰਿੰਦਰ ਸਿੰਘ। ਉਸ ਤੋਂ ਬਾਅਦ ਸੁਰਿੰਦਰ ਸਿੰਘ ਭਰ ਦਿੱਤਾ, ਨਾਲ ਇਸ ਦੇ ਕੁਝ ਆਪਾਂ ਲਗਾ ਦਾਂਗੇ, ਸੁਰਿੰਦਰ ਸਿੰਘ ਪਟਿਆਲਾ, ਪੀ ਏ ਟੀ ਲਿਖਤਾ ਪਟਿਆਲੇ ਲਈ। ਉਸ ਤੋਂ ਬਾਅਦ ਆਪਾਂ ਦੇਖੋ ਅੱਗੇ ਹੁਣ ਇੱਥੇ ਪਾਸਵਰਡ ਰੱਖ ਰਹੇ ਹਾਂ। ਪਾਸਵਰਡ ਆਪਾਂ ਕ੍ਰੀਏਟ ਮਾਈ ਓਨ ਦੇ ਵਿੱਚ ਆਪਾਂ ਜਾਵਾਂਗੇ। ਪਾਸਵਰਡ ਆਪਾਂ ਮੰਨ ਲਓ ਆਈਡੀਆ ਨੇ ਰੱਖ ਲਿਆ ਇੱਕ ਦੋ ਤਿੰਨ ਚਾਰ ਪੰਜ ਛੇ। ਇਹ ਤੁਸੀਂ ਬਾਅਦ ਚੋਂ ਪਾਸਵਰਡ ਚੇਂਜ ਕਰ ਸਕਦੇ ਹੋ, ਇੱਕ ਦੋ ਤਿੰਨ ਚਾਰ ਪੰਜ ਛੇ, ਠੀਕ ਹੈ। ਇੱਥੇ ਵੀ ਉਹੀ ਪਾਸਵਰਡ ਰੱਖਿਆ ਗਿਆ। ਇੱਥੇ ਆਪਾਂ ਮੋਬਾਈਲ ਨੰਬਰ ਭਰਾਂਗੇ। ਇਹ ਦੇਖੋ, ਆਪਾਂ ਭਰ ਰਹੇ ਹਾਂ ਮੋਬਾਈਲ ਨੰਬਰ। ਇਹ ਆਪਾਂ ਮੋਬਾਈਲ ਨੰਬਰ ਭਰ ਰਹੇ ਹਾਂ ਜੀ, ਤੇ ਇਹ ਮੋਬਾਈਲ ਨੰਬਰ ਆਪਾਂ ਦੇਖੋ ਇਹਦੇ 'ਚ ਭਰ ਦਿੱਤਾ। ਉਸ ਤੋਂ ਬਾਅਦ ਦੇਖੋ ਆਪਾਂ ਇੱਥੇ ਈਮੇਲ ਆਈਡੀ ਭਰਾਂਗੇ। ਇਹ ਦੇਖੋ, ਇਸਨੇ ਈਮੇਲ ਆਈਡੀ ਇੱਥੋਂ ਹੀ ਚੱਕ ਲੈਣੀ ਹੁੰਦੀ ਹੈ, ਤੇ ਆਪਾਂ ਕੰਪਲੀਟ ਕਰ ਦਈਏ ਈਮੇਲ ਆਈਡੀ। ਆ ਦੇਖੋ, ਇਸਨੇ ਚੱਕ ਲਈ ਆਪਣੇ ਆਪ ਈਮੇਲ ਆਈਡੀ। ਤਾਂ ਹੁਣ ਇਹਦੇ ਇਹਦੇ ਤੇ ਇੱਕ ਕੋਡ ਜਾਏਗਾ, ਉਹ ਕੋਡ ਆਪਾਂ ਈਮੇਲ ਆਈਡੀ ਦਾ ਇੱਥੇ ਭਰਾਂਗੇ। ਤੇ ਆ ਦੇਖੋ, ਆਪਾਂ ਕੋਡ ਜਿਹੜਾ ਹੈਗਾ ਮੰਗਵਾਉਣ ਲਈ ਭੇਜ ਦਿੱਤਾ ਹੈ। ਦੇਖੋ, ਪਾਸਵਰਡ ਵਰਡ ਜਿਹੜਾ ਬਣਾਇਆ ਉਹ ਡਜ਼ not match match ਨਹੀਂ ਕਰ ਰਿਹਾ। ਉਹਨੂੰ ਆਪਾਂ ਦੁਬਾਰਾ ਬਣਾ ਲੈਂਦੇ ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ, ਠੀਕ ਹੈ। ਇਹ ਦੇਖੋ, ਮੈਚ ਕਰ ਗਿਆ ਪਾਸਵਰਡ, ਤੇ ਉਧਰ ਆਪਣੇ ਕੋਲ ਇੱਕ ਕੋਡ ਜਾ ਚੁੱਕਿਆ। ਆਪਾਂ ਉਹ ਕੋਡ ਇੱਥੇ ਭਰਾਂਗੇ। ਹੁਣ ਕੋਡ ਲਈ ਆਪਾਂ ਖੋਲ੍ਹਦੇ ਹਾਂ ਜੀਮੇਲ। ਇਹ ਆਪਾਂ ਜੀਮੇਲ ਤੇ ਚਲੇ ਗਏ। ਜੀਮੇਲ ਤੇ ਆਪਾਂ ਜਾ ਕੇ ਆਪਾਂ ਉਹ ਕੋਡ ਜਿਹੜਾ ਹੈਗਾ ਭਰਾਂਗੇ। ਭਰਦੇ ਹਾਂ ਜੀ ਉਹ ਕੋਡ, ਜੀਮੇਲ ਜਦੋਂ ਤੱਕ ਖੁੱਲ੍ਹਦੀ ਹੈ। ਇਹ ਦੇਖੋ ਜੀ, ਇਹ ਕੋਡ ਆਇਆ ਹੋਇਆ ਅਠਾਹਠ ਛਿਆਸੀ ਚੁਹੱਤਰ। ਇਹਨੂੰ ਆਪਾਂ ਇੱਥੇ ਭਰ ਦਾਂਗੇ। ਆ ਦੇਖੋ, ਅਠਾਹਠ ਛਿਆਸੀ ਚੁਹੱਤਰ, ਤੇ ਆਪਾਂ ਇੱਥੇ ਸਾਈਨ ਅਪ ਕਰ ਦਾਂਗੇ। ਉਸ ਤੋਂ ਬਾਅਦ ਇੱਕ ਇਹ ਆਪਸ਼ਨ ਆਉਂਦੀ ਹੈ I am not a robot, ਇਸ ਨੂੰ ਆਪਾਂ ਕਰਾਂਗੇ ਕਲਿੱਕ। ਤੇ ਉਸ ਤੋਂ ਬਾਅਦ ਦੇਖੋ, ਇਹਨੇ ਬੱਸਿਸ ਦਾ ਪੁੱਛ ਲਿਆ ਵੀ ਬੱਸ ਕਿੱਥੇ ਕਿੱਥੇ ਹੈ, ਤਾਂ ਆਪਾਂ ਜਿੱਥੇ ਜਿੱਥੇ ਬੱਸ ਹੈਗੀ ਉੱਥੇ ਆਪਾਂ ਕਰ ਦਾਂਗੇ ਕਲਿੱਕ। ਇਹ ਦੇਖੋ, ਆਪਾਂ ਨੂੰ ਚਾਰ ਥਾਂ ਇਹ ਦਿਖੀ ਹੈ ਬੱਸ। ਆਪਾਂ ਕੀਤਾ ਵੈਰੀਫਾਈ, ਤੇ ਇਹ ਦੇਖੋ, ਸਕਸੈਸਫੁਲੀ ਜਿਹੜੀ ਹੈਗੀ ਹੈ ਆਈਡੀ ਇਹ ਬਣ ਚੁੱਕੀ ਹੈ। ਇੱਥੇ ਆਪਾਂ ਇਹਨੂੰ ਕਰ ਦਾਂਗੇ ਸੇਵ। ਤੇ ਹੁਣ ਇਸ ਆਈਡੀ ਨੂੰ ਆਪਾਂ ਚਲਾਉਣਾ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਸ ਨੂੰ ਮਤਲਬ ਕਿ ਆਪਾਂ ਚਲਾਉਣਾ ਹੁੰਦਾ।
ਕਿਵੇਂ ਇਸ ਦੇ ਵਿੱਚ ਡਾਲਰ ਬਣਾਉਣੇ ਹੁੰਦੇ ਆ। ਦੇਖੋ, ਸਭ ਤੋਂ ਪਹਿਲਾਂ ਰਿਜ਼ਰਵ ਤੇ ਜਾਵਾਂਗੇ। ਰਿਜ਼ਰਵ ਤੇ ਜਾ ਕੇ ਦੇਖੋ, ਇੱਕ ਨੋਟੀਫਿਕੇਸ਼ਨ ਆਏਗਾ, ਇਹ ਨੋਟੀਫਿਕੇਸ਼ਨ ਨੂੰ ਤੁਸੀਂ ਕੱਟ ਦੋਗੇ। ਉਸ ਤੋਂ ਬਾਅਦ ਦੇਖੋ, ਇਸ 'ਚ ਤੁਹਾਨੂੰ ਫ੍ਰੀ ਦੇ ਵਿੱਚ ਡੇਢ ਸੌ ਡਾਲਰ ਮਿਲੇ ਨੇ। ਇਹ ਤੁਸੀਂ ਰਿਜ਼ਰਵ 'ਚ ਜਾਓਗੇ, ਰਿਜ਼ਰਵ 'ਚ ਲੈਵਲ ਵਨ ਕਰਕੇ ਇਹਦਾ ਤੁਸੀਂ ਇਸ ਨੂੰ ਇਹ ਦੇਖੋ ਕਨਫਰਮ ਕਰ ਦੋਗੇ। ਇਹ ਦੇਖੋ, ਕਨਫਰਮ ਕਰ ਦਿੱਤਾ ਹੈ ਤੇ ਇਹ ਦੇਖੋ ਇੱਕ ਚੱਕਰੀ ਜਿਹੀ ਘੁੰਮਣ ਲੱਗ ਗਈ ਹੈ ਤੇ ਇਹ ਐਨ ਐਫ ਟੀ ਇਸਨੇ ਚੱਕ ਲੈਣੀ ਹੈ। ਤੇ ਉਸ ਤੋਂ ਬਾਅਦ ਆਪਾਂ ਜਦੋਂ ਇਹ ਚੱਕਰੀ ਬੰਦ ਹੋ ਜਾਏਗੀ ਤਾਂ ਆਪਾਂ ਕਨਫਰਮ ਕਰ ਦਾਂਗੇ। ਤੁਸੀਂ ਪਹਿਲਾਂ ਵੀ ਕਰ ਸਕਦੇ ਹੋ। ਮੰਨ ਲਓ ਆ ਦੇਖੋ, ਤੁਸੀਂ ਪਹਿਲਾਂ ਕਰਨਾ ਤਾਂ ਪਹਿਲਾਂ ਦੇਖੋ ਆਪਾਂ ਨੇ ਕਰਤਾ ਉਹਨੂੰ ਕਨਫਰਮ। ਡੇਢ ਸੌ ਡਾਲਰ ਆਪਾਂ ਨੂੰ ਮਿਲੇ ਸੀ ਤੇ ਅਠਾਰਾਂ ਡਾਲਰ ਇਹ ਵਿੱਚ ਰਹਿ ਗਏ। ਤੇ ਇਹ ਦੇਖੋ, ਉਸ ਤੋਂ ਬਾਅਦ ਇਸ ਨੂੰ ਜਾ ਕੇ ਇੱਥੇ ਆਪਾਂ ਕਰਨਾ ਸੈੱਲ। ਇਹ ਦੇਖੋ, ਸੈੱਲ ਤੇ ਬਾਅਦ ਇੱਥੇ ਕੰਪਲੀਟ ਆਪਾਂ ਨੇ ਕਰਨਾ ਹੁੰਦਾ। ਇਹ ਕੰਪਲੀਟ ਕਰ ਦਿੱਤਾ ਹੈ। ਦੇਖੋ, ਉੱਤੇ ਟੂਡੇ ਜਿਹੜਾ ਹੈਗਾ ਅਰਨਿੰਗ ਉਹ ਜ਼ੀਰੋ ਦਿਖਾ ਰਿਹਾ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਦੀ ਮੈਚਿੰਗ ਹੋਣ ਦੇਵਾਂਗੇ ਤੇ ਮੈਚਿੰਗ ਤੋਂ ਬਾਅਦ ਜਿਹੜੇ ਹੈਗਾ ਇੱਥੇ ਤੁਹਾਡੀ ਇਨਕਮ ਅੱਜ ਦੀ ਜਿਹੜੀ ਹੈਗੀ ਆ ਉਹ ਆ ਜਾਏਗੀ। ਇਹ ਦੇਖੋ, ਆਪਾਂ ਇੱਕ ਵਾਰੀ ਇਸ ਨੂੰ ਰਿਫਰੈਸ਼ ਕਰ ਲੈਂਦੇ ਹਾਂ ਜੀ। ਇਹ ਦੇਖੋ, ਆਪਾਂ ਰਿਫਰੈਸ਼ ਕੀਤਾ, ਦੇਖੋ ਦੋ ਪੁਆਇੰਟ ਛੱਤੀ ਡਾਲਰ ਜਿਹੜੇ ਹੈਗੇ ਆ ਇਹਨਾਂ ਨੂੰ ਆ ਚੁੱਕੇ ਨੇ। ਇਸ ਤਰ੍ਹਾਂ ਕਰਕੇ ਐਨ ਐਫ ਟੀ ਦਾ ਜਿਹੜਾ ਆਪਾਂ ਟਾਸਕ ਹੈਗਾ ਉਹ ਕਰਦੇ ਹਾਂ ਜੀ। ਧੰਨਵਾਦ।